ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ ਕਿਉਂਕਿ ਗੱਲ ਕਰਨੀ ਹੈ ਕੈਨੇਡਾ ਦੇ ਵਰਕ ਪਰਮਿਟ ਨੂੰ ਲੈ ਕੇ। ਭਾਵੇਂ ਤੁਸੀਂ ਕੈਨੇਡਾ ਕਲੋਜ਼ ਵਰਕ ਪਰਮਿਟ ਤੇ ਗਏ ਹੋ, ਜਾਣਾ ਹੈ ਜਾਂ ਜਾਣ ਬਾਰੇ ਸੋਚ ਰਹੇ ਹੋ, ਜਾਂ ਫਿਰ ਤੁਸੀਂ ਓਪਨ ਵਰਕ ਪਰਮਿਟ ਤੇ ਕੈਨੇਡਾ ਦੇ ਲਈ ਤਿਆਰੀ ਕਰ ਰਹੇ ਹੋ ਜਾਂ ਕੈਨੇਡਾ ਦੇ ਵਿੱਚ ਓਪਨ ਵਰਕ ਪਰਮਿਟ ਤੇ ਕੰਮ ਕਰ ਰਹੇ ਹੋ, ਭਾਵੇਂ ਤੁਸੀਂ ਐਜ਼ ਏ ਸਟੂਡੈਂਟ ਹੋ ਕੈਨੇਡਾ ਦੇ ਵਿੱਚ ਜਾਂ ਐਜ਼ ਏ ਸਟੂਡੈਂਟ ਜਾਣ ਦੀ ਤਿਆਰੀ ਕਰ ਰਹੇ ਹੋ, ਤਾਂ ਵੀ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੈ ਕਿਉਂਕਿ ਰੀਸੈਂਟਲੀ ਜੋ ਚੇਂਜ ਹੋਇਆ ਹੈ ਤੁਹਾਡੇ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ, ਉਸ ਨੂੰ ਲੈ ਕੇ ਅੱਜ ਦੀ ਵੀਡੀਓ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ। ਉੱਥੇ ਤੁਹਾਡੇ ਕੁਝ ਕੁਐਸਚਨਸ ਇਦਾਂ ਦੇ ਨੇ ਜਿਹੜੇ ਸਭ ਤੋਂ ਜ਼ਿਆਦਾ ਮੈਨੂੰ ਕਾਲਸ ਤੇ ਪੁੱਛੇ ਗਏ ਤੇ ਉਹਨਾਂ ਕੁਐਸਚਨ ਤੇ ਆਧਾਰਿਤ ਅੱਜ ਦੀ ਵੀਡੀਓ ਹੋਣ ਵਾਲੀ ਹੈ। ਉਹਦੇ ਵਿੱਚ ਕਈ ਅਜਿਹੇ ਕੁਐਸਚਨ ਸੀਗੇ ਜਿਹੜੇ ਅੱਜ ਦੀ ਵੀਡੀਓ ਦੇ ਵਿੱਚ ਡਿਸਕ੍ਰਾਈਬ ਜਾਂ ਐਕਸਪਲੇਨ ਕਰੂੰਗਾ ਤੁਹਾਡੇ ਨਾਲ, ਤਾਂ ਕਿ ਤੁਹਾਨੂੰ ਕੱਲੇ-ਕੱਲੇ ਕੁਐਸਚਨ ਦਾ ਜਵਾਬ ਜਿਹੜਾ ਉਹ ਮਿਲ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਸਿਰਫ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਖਾਸ ਕਰਕੇ ਕੈਨੇਡਾ ਦੇ ਵਿੱਚ ਹੁਣ ਤਿੰਨ ਕੁਐਸਚਨ ਜਿਹੜੇ ਆ ਉਹ ਤੁਹਾਨੂੰ ਵੱਢ-ਵੱਢ ਕੇ ਖਾ ਰਹੇ ਆ। ਸਭ ਤੋਂ ਪਹਿਲਾ ਕੁਐਸਚਨ ਕਿ ਭਈ ਜੇਕਰ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਤੁਹਾਡੇ ਨਾਲ ਹੈ, ਤੁਸੀਂ ਸਟੱਡੀ ਪਰਮਿਟ ਤੇ ਹੋ ਜਾਂ ਤੁਸੀਂ ਕਲੋਜ਼ ਵਰਕ ਪਰਮਿਟ ਤੇ ਹੋ, ਪਰ ਤੁਹਾਨੂੰ ਤੁਹਾਡੇ ਸਟੱਡੀ ਦੇ ਲੈਂਥ ਤੱਕ ਸਟੱਡੀ ਨਹੀਂ ਮਿਲੀ, ਸਟੱਡੀ ਪਰਮਿਟ ਨਹੀਂ ਮਿਲਿਆ। ਜੋ ਫੋਰ ਐਗਜ਼ਾਮਪਲ ਕਿਸੇ ਨੇ ਜਨਵਰੀ ਇਨਟੇਕ ਦੇ ਲਈ ਫਾਈਲਿੰਗ ਕੀਤੀ ਸੀਗੀ, Visa ਉਹਦਾ ਜਨਵਰੀ ਇਨਟੇਕ ਦੇ ਲਈ ਆ ਗਿਆ, ਗਿਆ ਉਹ ਸਤੰਬਰ ਦੇ ਵਿੱਚ। ਸੋ ਜਿਹੜਾ ਵਿਚਲਾ ਸਮਾਂ ਹੈ ਉਸ ਦੇ ਵਾਸਤੇ ਉਹਨੂੰ ਹੁਣ ਆਪਣਾ ਸਟੱਡੀ ਪਰਮਿਟ ਐਕਸਟੈਂਡ ਕਰਾਉਣਾ ਪਵੇਗਾ। ਤਾਂ ਕੀ ਉਹ ਸਟੱਡੀ ਪਰਮਿਟ ਜਦੋਂ ਐਕਸਟੈਂਡ ਕਰਵਾਏਗਾ ਤੇ ਉਹਦੇ ਸਪਾਊਸ ਦਾ ਵੀ ਕਲੋਜ਼ ਵਰਕ ਪਰਮਿਟ ਐਕਸਟੈਂਡ ਹੋਵੇਗਾ ਜਾਂ ਨਹੀਂ ਹੋਵੇਗਾ? ਇਹ ਬਹੁਤ ਵੱਡਾ ਕੁਐਸਚਨ ਸੀਗਾ। ਇਹ ਕੁਐਸਚਨ, ਇਹ ਡਾਊਟ ਤੁਹਾਡਾ ਮੈਂ ਪੂਰੀ ਤਰ੍ਹਾਂ ਕਲੀਅਰ ਕਰ ਦਿੰਨਾ ਹੈ। ਭਈ ਜੇਕਰ ਇਦਾਂ ਦਾ ਕੋਈ ਸਿਨੈਰੀਓ ਹੈ ਤਾਂ ਤੁਹਾਨੂੰ ਓਪਨ ਵਰਕ ਪਰਮਿਟ ਤੁਹਾਡੇ ਸਪਾਊਸ ਨੂੰ ਮਿਲਣਾ ਹੀ ਮਿਲਣਾ ਹੈ। ਆ ਲਾਈਨ ਪੜੋ, ਜਿਹੜਾ ਨਵਾਂ ਕਹਿ ਸਕਦੇ ਆ ਕਿ ਅਪਡੇਟ ਆਈ, ਉਹਦੇ ਵਿੱਚ ਲਿਖਿਆ ਹੋਇਆ ਹੈ, "Open work permits that were approved under the previous measures and have not expired will remain valid in situation where student may need more time to complete their program or where family member receive a shorter work permit than the principal applicant." ਯਾਨੀ ਕਿ ਜੇਕਰ ਤੁਸੀਂ ਆਪਣਾ ਸਟੱਡੀ ਪਰਮਿਟ ਐਕਸਟੈਂਡ ਕਰਵਾਉਂਦੇ ਹੋ ਪਿਛਲੇ ਪ੍ਰੋਗਰਾਮ ਦੇ ਵਾਸਤੇ ਜਿਹੜਾ ਤੁਸੀਂ ਕਰ ਰਹੇ ਹੋ, ਤਾਂ ਤੁਹਾਡੇ ਸਪਾਊਸ ਦਾ ਵੀ ਓਪਨ ਵਰਕ ਪਰਮਿਟ ਜਿਹੜਾ ਹੈ ਉਹ ਐਕਸਟੈਂਡ ਹੋ ਜਾਏਗਾ। ਉਸ ਤੋਂ ਇਲਾਵਾ ਜੇਕਰ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ ਤੁਹਾਡੇ ਨਾਲ ਹੈਗਾ ਏ ਜਾਂ ਉਹਦਾ ਵਰਕ ਪਰਮਿਟ ਅਪਰੂਵ ਹੋ ਗਿਆ ਏ, ਉਹ ਤੁਹਾਨੂੰ ਜੁਆਇਨ ਕਰੇਗਾ ਬਹੁਤ ਜਲਦੀ, ਪਰ ਜਿੰਨੀ ਤੁਹਾਡੀ ਸਟੱਡੀ ਦੀ ਲੈਂਥ ਹੈ, ਤੁਹਾਡੇ ਸਪਾਊਸ ਨੂੰ ਉਸ ਤੋਂ ਘੱਟ ਲੈਂਥ ਦਾ Visa ਗ੍ਰਾਂਟ ਹੋਇਆ ਸਪਾਊਸ ਓਪਨ ਵਰਕ ਪਰਮਿਟ, ਤਾਂ ਵੀ ਤੁਹਾਨੂੰ ਸਪਾਊਸ ਓਪਨ ਵਰਕ ਪਰਮਿਟ ਤੁਹਾਡਾ ਐਕਸਟੈਂਡ ਹੋਵੇਗਾ। ਇਹ 'ਚ ਕੋਈ ਪ੍ਰੋਬਲਮ ਨਹੀਂ, ਕੋਈ ਕੁਐਸਚਨ ਨਹੀਂ ਹੈਗਾ, ਕਿਉਂਕਿ ਇਹ ਜਿਹੜੀ ਲਾਸਟ ਅਪਡੇਟ ਆਈ ਹੈ ਉਹਦੇ ਵਿੱਚ ਇਹ ਚੀਜ਼ ਇਨਕਲੂਡਡ ਹੈ। ਉਸ ਤੋਂ ਇਲਾਵਾ they are applying under the same criteria as the current work permit. ਉਹਨਾਂ ਨੇ ਕਿਹਾ ਕਿ ਜਿਹੜੇ ਵਰਕ ਪਰਮਿਟ ਤੇ ਤੁਸੀਂ ਕੈਨੇਡਾ ਦੇ ਵਿੱਚ ਹੋ, ਜੇਕਰ ਉਸ ਸੇਮ ਸਰਕਮਸਟੈਂਸਸ ਦੇ ਵਿੱਚ, ਸੇਮ ਕ੍ਰਾਈਟੇਰੀਆ ਦੇ ਵਿੱਚ ਤੁਸੀਂ ਅਪਲਾਈ ਕਰਦੇ ਹੋ, ਤੁਹਾਡੇ ਲਈ ਕੋਈ ਚੇਂਜ ਨਹੀਂ ਹੈਗਾ। ਠੀਕ ਹੈ। ਹੁਣ ਇਹਦੇ ਵਿੱਚ ਜਿਹੜਾ ਇੱਕ ਚੀਜ਼ ਹੋਰ ਕਲੀਅਰ ਹੈ, the requested duration of the renewal match that the existing study or work permit of the principal. ਉਹਨਾਂ ਕਿ ਤੁਹਾਡਾ ਕੈਨੇਡਾ ਦੇ ਵਿੱਚ ਭਾਵੇਂ ਵਰਕ ਪਰਮਿਟ ਤੇ ਸਪਾਊਸ ਹੈ, ਭਾਵੇਂ ਸਟੱਡੀ ਪਰਮਿਟ ਤੇ ਹੈ, ਜਿੰਨੀ ਉਹਦੀ ਲੈਂਥ ਹੈਗੀ ਵੀਜ਼ੇ ਦੀ, ਓਨਾ ਤੁਹਾਨੂੰ ਮਿਲਣਾ ਹੀ ਮਿਲਣਾ। ਜੇ ਤੁਹਾਡਾ ਸ਼ਾਰਟ ਆ ਤਾਂ ਤੁਸੀਂ ਉਹਨੂੰ ਐਕਸਟੈਂਡ ਕਰਵਾ ਸਕਦੇ ਹੋ, ਇਹਦੇ ਵਿੱਚ ਪ੍ਰੋਬਲਮ ਨਹੀਂ ਹੈਗੀ। ਸੋ ਇਹ ਟੈਕਨੀਕਲੀ ਲੋਕ ਸਮਝ ਨਹੀਂ ਪਾ ਰਹੇ ਸੀਗੇ ਤੇ ਮੈਨੂੰ ਲੱਗਾ ਕਿ ਇਹਦੀ ਉੱਤੇ ਇੱਕ ਜੇ ਐਕਸਪਲੇਨਡ ਵੀਡੀਓ ਬਣਾ ਦਿੱਤੀ ਜਾਵੇ ਤਾਂ ਚੀਜ਼ਾਂ ਸਮਝ ਆ ਜਾਣਗੀਆਂ। ਹੁਣ ਆ ਜਾਂਦੇ ਆ ਨੈਕਸਟ ਕੁਐਸਚਨ ਦੇ ਉੱਤੇ। ਨੈਕਸਟ ਕੁਐਸਚਨ ਬਹੁਤ ਇੰਪੋਰਟੈਂਟ ਹੈ। ਉਹ ਕੁਐਸਚਨ ਕੀ ਹੈ ਕਿ ਭਾਈ ਜੇਕਰ ਤੁਸੀਂ Study Visa ਤੇ ਹੋ ਕੈਨੇਡਾ ਦੇ ਵਿੱਚ, ਤੁਹਾਡੇ ਸਪਾਊਸ ਨੂੰ ਓਪਨ ਵਰਕ ਪਰਮਿਟ ਮਿਲਿਆ ਹੋਇਆ ਹੈ, ਹੁਣ ਤੁਹਾਨੂੰ PGWP ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੇਗਾ, ਕੀ ਤੁਹਾਡੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੀ ਕੰਪੈਰੀਜ਼ਨ ਦੇ ਵਿੱਚ ਜਾਂ ਕਹਿ ਸਕਦੇ ਕਿ ਉਹਦੇ ਪੈਰਲਲ ਤੁਹਾਡੇ ਸਪਾਊਸ ਦਾ ਓਪਨ ਵਰਕ ਪਰਮਿਟ ਅਪਰੂਵ ਹੋਵੇਗਾ ਜਾਂ ਉਹਨੂੰ ਮਿਲੇਗਾ ਜਾਂ ਨਹੀਂ ਮਿਲੇਗਾ? ਜਿਹੜੀ ਹੁਣ ਤੱਕ ਦੀ ਅਪਡੇਟ ਹੈ, ਇਹਦੇ ਵਿੱਚ ਇੱਥੇ ਕੋਈ ਕਲੀਅਰਟੀ ਨਹੀਂ ਹੈਗੀ। ਆਪਦੇ ਮਨ ਨਾਲ ਕੋਈ ਕੋਈ ਵੀ ਵੀਡੀਓ ਬਣਾਈ ਜਾਵੇ ਕਿ ਭਈ ਵਧੇਗਾ, ਨਹੀਂ ਵਧੇਗਾ, ਆ ਜਾਏਗਾ, ਨਹੀਂ ਆ ਜਾਏਗਾ, ਵਧ ਵੀ ਸਕਦਾ, ਨਹੀਂ ਵੀ ਵਧ ਸਕਦਾ। 21 ਜਨਵਰੀ ਨੂੰ ਹੋ ਸਕਦਾ ਇਹਦੇ ਉੱਤੇ ਕਲੀਅਰਟੀ ਹੋ ਜਾਵੇ। ਜਦੋਂ ਕਲੀਅਰਟੀ ਹੋਵੇਗੀ, ਸਭ ਤੋਂ ਪਹਿਲਾਂ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗਾ। ਉਸ ਤੋਂ ਬਾਅਦ ਆ ਜਾਂਦੇ ਆ ਕਿ 21 ਜਨਵਰੀ 2025 ਤੋਂ ਪਹਿਲਾਂ ਪਹਿਲਾਂ ਜੇਕਰ ਤੁਸੀਂ ਫਾਈਲਿੰਗ ਕਰਦੇ ਹੋ ਤਾਂ ਤੁਹਾਡੇ ਲਈ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀਆਂ। ਜਿੱਦਾਂ ਦੀ ਐਲੀਜੀਬਿਲਿਟੀ ਕ੍ਰਾਈਟੇਰੀਆ ਕਰੰਟਲੀ ਚੱਲ ਰਿਹਾ ਸੀਗਾ ਸਪਾਊਸ ਓਪਨ ਵਰਕ ਪਰਮਿਟ ਵਾਸਤੇ, ਜਿਹੜੇ ਜਿਹੜੇ ਐਲੀਜੀਬਲ ਸੀ ਉਹ ਸਾਰੇ ਕਰ ਸਕਦੇ ਨੇ, ਜਿਸ ਦੇ ਵਿੱਚ ਸਟੱਡੀ ਦੇ ਵਿੱਚ ਕੈਪਿੰਗ ਸੀਗੀ, ਉਹ ਤੁਸੀਂ ਦੇਖ ਲਿਓ, ਕਿਉਂਕਿ ਜੇ ਮੈਂ ਉਹੀ ਚੀਜ਼ਾਂ ਇੱਥੇ ਐਡ ਕਰਨ ਲੱਗ ਪਿਆ, ਵੀਡੀਓ ਬਹੁਤ ਲੰਮੀ ਚੱਲ ਜਾਣੀ ਆ। ਆਲ ਕਲੋਜ਼ ਤੇ ਓਪਨ ਵਰਕ ਪਰਮਿਟ, ਭਾਵੇਂ ਤੁਸੀਂ LMIA ਤੇ ਕੈਨੇਡਾ ਹੋ, ਭਾਵੇਂ ਤੁਸੀਂ ਓਪਨ ਵਰਕ ਪਰਮਿਟ ਤੇ ਕੈਨੇਡਾ ਹੋ, ਤੁਸੀਂ ਆਪਣੇ ਸਪਾਊਸ ਨੂੰ ਵਰਕ ਪਰਮਿਟ ਦੇ ਵਜਬ ਦੇ ਵਿੱਚ ਬੁਲਾ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। All extension after study complete, ਜਿੰਨੀਆਂ ਵੀ ਸਟੱਡੀ ਕੰਪਲੀਟ ਹੋਈਆਂ ਨੇ, ਜੇਕਰ ਉਹਨਾਂ ਦੇ ਸਪਾਊਸ ਓਪਨ ਵਰਕ ਪਰਮਿਟ ਦਾ ਐਕਸਟੈਂਸ਼ਨ ਨਹੀਂ ਪਾਇਆ ਤਾਂ ਉਹ ਪਾ ਲੈਣ, ਉਹਨਾਂ ਤੇ ਵੀ ਕੋਈ ਰਿਸਟ੍ਰਿਕਸ਼ਨਸ ਨਹੀਂ ਹੈਗੀ।
ਆਲ ਡਿਪੈਂਡੈਂਟ, ਯਾਨੀ ਕਿ ਹੁਣ ਤੱਕ 21 ਜਨਵਰੀ ਤੋਂ ਪਹਿਲਾਂ ਸਾਰੇ ਡਿਪੈਂਡੈਂਟ ਜਿਹੜੇ ਆ ਉਹ ਟਰੈਵਲ ਕਰ ਸਕਦੇ ਨੇ, ਉਹ ਐਲੀਜੀਬਲ ਹੈਗੇ ਨੇ, ਪਰ 21 ਜਨਵਰੀ 2025 ਤੋਂ ਬਾਅਦ ਡਿਪੈਂਡੈਂਟ Visa ਅਲਾਉ ਨਹੀਂ ਹੋਵੇਗਾ। ਸੋ ਉਮੀਦ ਕਰਦਾ ਹਾਂ ਕਿ ਵਲੌਗ ਪਸੰਦ ਆਇਆ ਹੋਵੇਗਾ। ਜੇਕਰ ਤੁਹਾਡਾ ਫਿਰ ਵੀ ਕੋਈ ਕੁਐਸਚਨ ਛੁੱਟ ਗਿਆ, ਤੁਸੀਂ WhatsApp ਦੇ ਉੱਤੇ ਮੈਸੇਜ ਕਰਿਓ, ਕਮੈਂਟ ਦੇ ਵਿੱਚ ਲਿਖਿਓ, ਮੈਂ ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਅਪਾਇੰਟਮੈਂਟ ਲੈ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਇੱਕ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ। ਧੰਨਵਾਦ।